ਸਾਡੇ ਘਰ 'ਚ ਕੋਈ ਕਮਾਉਣ ਵਾਲਾ ਨਹੀਂ ਹੈਗਾ ਨਾ, ਮੇਰੇ ਭਰਾ ਸਾਰੇ ਮਤਲਬ ਚਲੇ ਗਏ ਹੋਏ ਆ ਸਾਰੇ।
ਜੀ।
ਡੈਥ ਹੋ ਗਈ, ਬਸ ਬੱਚੇ ਛੋਟੇ ਛੋਟੇ ਤਿੰਨ ਬੱਚੇ ਆ ਤੇ ਬਸ।
ਤੇ ਤੁਹਾਡੇ ਹਸਬੰਡ ਦੀ ਡੈਥ ਹੋ ਗਈ ਸੀ?
ਨਹੀਂ, ਮੇਰੀ ਸ਼ਾਦੀ ਨਹੀਂ ਹੋਈ, ਮੈਂ ਆਪਣੇ ਭਾਈ ਕੋਲ ਰਹਿੰਦੀ ਹਾਂ।
ਅੱਛਾ, ਭਰਾ ਕੋਲ ਰਹਿੰਦੇ ਤੁਸੀਂ? ਭਰਾ ਤੁਹਾਡੇ ਕਿੱਥੇ ਆ?
ਹਾਂਜੀ। ਉਹ ਡੈਥ ਹੋ ਗਈ ਸਾਰਿਆਂ ਦੀ।
ਤੇ ਤੁਸੀਂ ਇਕੱਲੇ ਹੀ ਆ ਹੁਣ?
ਹਾਂਜੀ, ਬੱਚੇ ਆ ਨਾਲ ਸਾਡੇ।
ਮਾਤਾ ਜੀ, ਕੀ ਕਹਿਣਾ ਚਾਹੁੰਦੇ ਹੋ, ਕੋਈ ਇੱਥੇ ਆਇਆ ਤੁਹਾਡੀ ਸਾਰ ਲੈਣ ਵਾਸਤੇ?
ਨਹੀਂ, ਨਹੀਂ ਆਏ।
ਕਿੰਨੇ ਦਿਨ ਹੋ ਗਏ ਤੁਸੀਂ ਦਰ ਦਰ ਭਟਕ ਰਹੇ ਹੋ ਇਸ ਕਰਕੇ?
ਕਿੰਨੇ ਦਿਨ ਹੋ ਗਿਆ, ਜਿੱਦਾਂ ਦੀ ਬਾਰਿਸ਼ ਹੋਈ ਉਦੋਂ ਦੀ ਆ।
ਹਾਂਜੀ ਸਰ।
ਤੇ ਭਗਤ ਜੀ ਇੱਥੇ ਆ ਕੇ ਕਿਉਂ ਨਹੀਂ ਦੇਖ ਰਹੇ? ਇੰਨੇ ਇੰਨੇ ਦਿਨ ਹੋ ਗਏ ਆ।
ਉਹਨਾਂ ਸਰ ਕੌਂਸਲਰ ਭੇਜੇ ਸੀ ਆਪਣੇ ਸੁਦੇਸ਼ ਕੋਨਾ ਜੀ।
ਅੱਛਾ ਜੀ। ਨਹੀਂ ਚਲੋ, ਜਦੋਂ ਆਪਾਂ ਵੋਟਾਂ ਮੰਗਣ ਆਉਂਦੇ ਕਿ ਕੌਂਸਲਰ ਨੂੰ ਭੇਜਦੇ ਸਾਡੇ ਕੋਲ ਪਹਿਲਾਂ, ਜਾਂ ਘਰਾਂ 'ਚ ਵੋਟਾਂ ਆਪ ਮੰਗਣ ਆਉਂਦੇ ਆ?
ਨਹੀਂ, ਉਹ ਤੇ ਹੈ।
ਮੈਨੂੰ ਇਹ ਦੱਸੋ ਭਾਜੀ।
ਹਾਂਜੀ ਹਾਂਜੀ।
Mahinder Bhagat ਜੀ ਦਾ ਇਹ ਏਰੀਆ ਵਾ ਤੇ Mahinder Bhagat ਜੀ ਇੱਥੇ ਨਹੀਂ ਪਹੁੰਚੇ ਤੇ ਤੁਹਾਨੂੰ ਅੰਦਰ ਦੀਆਂ ਤਸਵੀਰਾਂ ਵੀ ਦਿਖਾਉਂਦੇ, ਪੂਰਾ ਚਿੱਕੜ ਜਿਹੜਾ ਅੰਦਰ ਹੋਇਆ ਵਾ। ਆ ਤੁਸੀਂ ਬਿਸਤਰੇ ਦੇਖ ਸਕਦੇ ਹੋ, ਇਹ ਬਿਸਤਰੇ ਪੂਰੇ ਪਾਣੀ ਦੇ ਨਾਲ ਇਸ ਟਾਈਮ ਜਿਹੜਾ ਭਿੱਜੇ ਹੋਏ ਆ। ਤੇ ਤੁਸੀਂ ਛੱਤਾਂ ਦੇਖ ਸਕਦੇ, ਕੋਈ ਵੀ ਜਿਹੜਾ ਇੱਥੇ ਸਮਾਜ ਸੇਵਕ ਹੋ ਗਿਆ, ਕੋਈ ਵੀ ਮੰਤਰੀ ਹੋ ਗਿਆ, ਕੋਈ ਵੀ ਐਮਐਲਏ ਹੋ ਗਿਆ, ਇੱਥੇ ਜਿਹੜਾ ਨਹੀਂ ਪਹੁੰਚਿਆ। ਤੇ ਆ ਤੁਹਾਨੂੰ ਦਿਖਾ ਸਕਦੇ ਇੱਥੇ ਆ ਜਿਹੜਾ ਤੁਹਾਨੂੰ ਦਿਖਾਉਂਦੇ ਆ ਕਿਸ ਤਰ੍ਹਾਂ ਜਿਹੜੀਆਂ ਉੱਪਰੋਂ ਜਿਹੜੀਆਂ ਇੱਟਾਂ ਵੀ ਜਿਹੜੀਆਂ ਛੱਤ ਤੋਂ ਜਿਹੜੀਆਂ ਥੱਲੇ ਗਿਰੀਆਂ ਹੋਈਆਂ ਵਾ, ਤੁਹਾਨੂੰ ਤਸਵੀਰਾਂ ਦਿਖਾਉਂਦੇ ਆ ਅਸੀਂ। ਆਹ ਦੇਖੋ, ਆ ਉੱਪਰ ਜਿਹੜਾ ਛੱਤ ਗਿਰ ਕੇ ਜਿਹੜਾ ਵਾ ਇੱਥੋਂ ਮੋਰਾ ਹੋ ਗਿਆ ਵਾ ਤੇ ਇੱਟਾਂ ਥੱਲੇ ਜਿਹੜੀਆਂ ਇੱਥੇ ਡਿੱਗੀਆਂ ਹੋਈਆਂ ਸਾਰੀਆਂ। ਤੇ ਮੈਂ ਕੈਮਰਾਮੈਨ ਨੂੰ ਕਹੂੰਗਾ ਦੁਬਾਰਾ ਜਿਹੜੀਆਂ ਇੱਟਾਂ ਸਾਰੀਆਂ ਦਿਖਾਈਆਂ ਜਾਣ, ਜਿਹੜੀ ਮਿੱਟੀ ਥੱਲੇ ਜਿਹੜੀ ਆਈ ਹੋਈ ਆ। ਇਹ ਭਾਰਗੋ ਕੈਂਪ ਦੀਆਂ ਤਸਵੀਰਾਂ ਵਾ। ਤੇ ਮਾਤਾ ਜੀ, ਸੋਸ਼ਲ ਮੀਡੀਆ ਤੇ ਤਾਂ ਬੜਾ ਕਹਿ ਰਹੇ ਸੀ ਕਿ ਲੋਕਾਂ ਦੀ ਹੈਲਪ ਕਰ ਰਹੇ ਅਸੀਂ, ਤੁਹਾਡੇ ਕੋਲ ਕੋਈ ਨਹੀਂ ਆਇਆ?
ਨਹੀਂ।
ਤੇ ਦੋਸਤੋ, ਦੇਖ ਸਕਦੇ ਹੋ ਕਿਸ ਤਰ੍ਹਾਂ ਇਹਨਾਂ ਦਾ ਜਿਹੜਾ ਹਾਲਾਤ ਤੁਹਾਨੂੰ ਦਿਖਾਏ ਆ ਘਰ ਦੇ, ਗਰੀਬ ਪਰਿਵਾਰ ਆ। ਦੇਖੋ, ਇਹ ਜਲੰਧਰ ਭਾਰਗੋ ਕੈਂਪ ਦੀਆਂ ਤਸਵੀਰਾਂ ਵਾ, ਤੁਹਾਨੂੰ ਦਿਖਾ ਰਹੇ ਆ, ਬਾਰ-ਬਾਰ ਤੁਹਾਨੂੰ ਦਿਖਾ ਰਹੇ ਆ। ਤੇ ਕੋਈ ਵੀ ਜਿਹੜਾ ਮੁਆਵਜ਼ਾ ਇਹਨਾਂ ਨੂੰ ਜਿਹੜਾ ਨਹੀਂ ਦਿੱਤਾ ਗਿਆ, ਕੋਈ ਵੀ ਜਿਹੜਾ ਸਰਕਾਰ ਦਾ ਜਿਹੜਾ ਮੁਲਾਜ਼ਮ ਜਾਂ ਕੋਈ ਵਰਕਰ ਜਿਹੜਾ ਇੱਥੇ ਨਹੀਂ ਪਹੁੰਚਿਆ। ਉਹ ਦੇਖ ਸਕਦੇ ਹੋ, ਉਹ ਕਲੋਜ਼ ਕਰਕੇ ਦਿਖਾਇਆ ਜਾਵੇ, ਦੇਖੋ ਕਿਸ ਤਰ੍ਹਾਂ ਇੱਕ ਬਾਲਾ ਥੱਲੇ ਡਿੱਗਣ ਵਾਲਾ ਵਾ। ਇਹ ਜਿਹੜਾ ਗਰੀਬ ਪਰਿਵਾਰ ਆ, ਗਰੀਬ ਪਰਿਵਾਰਾਂ ਦੇ ਨਾਲ ਜਿਹੜਾ ਇਸ ਟਾਈਮ ਕੋਈ ਨਹੀਂ ਖੜਾ ਹੁੰਦਾ। ਤੇ ਮਾਤਾ ਜੀ, ਤੁਸੀਂ ਕਿਸੇ ਨੂੰ ਫੋਨ ਕੀਤਾ ਜਾਂ ਅਪਰੋਚ ਕੀਤੀ ਕਿਸੇ ਕੋਲ ਜਾ ਗਏ ਤੁਸੀਂ?
ਇੱਕ ਵਾਰੀ ਗਏ ਸੀ ਉਹਦੇ ਕੋਲ, ਕੋਨਾ ਕੋਲ ਗਏ ਸੀ ਇੱਕ ਦਿਨ।
ਅੱਛਾ ਜੀ।
ਉਹਦੇ ਗਏ, ਕਹਿੰਦੇ ਕੋਈ ਗੱਲ ਨਹੀਂ, ਉੱਥੇ ਚੱਲ ਜਾਓ, ਉਹ ਨੀਚੇ ਪੈ- ਸਮਾਨ ਸਮੂਨ ਰੱਖਦੇ ਪਏ ਨਾ ਉੱਥੇ, ਕਹਿੰਦੇ ਚਲੇ ਜਾਓ।
ਕਿੱਥੇ ਚੱਲ ਜਾਓ?
ਇਹ ਪ- ਪੈਲਸ ਨਹੀਂ ਹੈਗੇ ਇੱਥੇ ਕੋਈ?
ਅੱਛਾ ਜੀ।
ਉੱਥੇ ਕਹਿੰਦੇ ਜਾ, ਉੱਥੇ ਗਏ ਨਹੀਂ ਹੈਗੇ।
ਨਹੀਂ, ਵੋਟਾਂ ਮੰਗਣ ਤਾਂ ਘਰ ਆਉਂਦੇ ਆ ਤੁਹਾਡੇ ਕੋਲ, ਤੁਹਾਨੂੰ ਕਹਿੰਦੇ ਉੱਥੇ ਚੱਲ ਜਾਓ। ਵੋਟਾਂ ਮੰਗਣ ਤਾਂ ਇੱਥੇ ਆਉਂਦੇ ਘਰ ਤੁਹਾਡੇ ਕੋਲ।
ਹਾਂ।
ਜੇ ਉਹ ਵੋਟਾਂ ਲੈਣ ਆਉਂਦੇ ਨੇ ਤਾਂ ਉਹਨਾਂ ਨੂੰ ਹੁਣ ਦੇ ਟਾਈਮ 'ਚ ਉਹਨਾਂ ਨੂੰ ਆਉਣਾ ਚਾਹੀਦਾ ਹੈ।
ਜੀ।
ਮੁਸੀਬਤ ਦੇ ਟਾਈਮ 'ਚ ਉਹਨਾਂ ਨੂੰ ਆਉਣਾ ਚਾਹੀਦਾ, ਆਣ ਕੇ ਨਾਲ ਪਬਲਿਕ ਦਾ ਸਾਥ ਦੇਣਾ ਚਾਹੀਦਾ ਹੈ।
ਤੇ ਮੈਂ ਤੇ ਮੈਂ ਇਹੀ ਕਹਿਣਾ ਚਾਹੁੰਦਾ ਵਾਂ ਕਿ ਕੰਮ ਇਸ ਤਰ੍ਹਾਂ ਦੇ ਕਰੋ ਕਿ ਤੁਹਾਨੂੰ ਦਿਖਾਣਾ ਨਾ ਪਵੇ ਕਿ ਅਸੀਂ ਕੰਮ ਕੀਤਾ, ਕਿ ਲੋਕਾਂ ਨੂੰ ਆਪ ਦਿਖੇ ਕਿ ਅਸੀਂ ਕੰਮ ਕੀਤਾ।
ਹਾਂਜੀ।
ਸੋਸ਼ਲ ਮੀਡੀਆ ਤੇ ਸਾਨੂੰ ਦਿਖਾਣਾ ਨਾ ਪਵੇ ਕਿ ਅਸੀਂ ਕੰਮ ਕੀਤਾ ਵਾ। ਸਹੀ ਕਹਿ ਰਿਹਾ ਜੀ ਮੈਂ?
ਬਿਲਕੁਲ ਬਿਲਕੁਲ ਸਹੀ ਕਹਿ ਰਹੇ ਹੋ ਜੀ, ਬਿਲਕੁਲ ਠੀਕ ਕਹਿ ਰਹੇ ਹੋ।
ਨਾਲੇ ਨੈਕਸਟ ਟਾਈਮ ਤੋਂ ਵੋਟ ਨਹੀਂ ਮੰਗਣੀ ਪਊਗੀ ਜੀ, ਵੋਟ ਆਪਣੇ ਆਪ ਪਊਗੀ ਜੀ ਜੇ ਕੰਮ ਕਰਾਂਗੇ ਤਾਂ।
ਜੀ। ਦੋਸਤੋ, ਇਸ ਟਾਈਮ ਅਸੀਂ ਖੜੇ ਆ ਵੈਸਟ ਏਰੀਏ ਦੇ ਭਾਰਗੋ ਜਿਹੜਾ ਨਗਰ ਆ, ਕੈਂਪ ਆ, ਉਹਦੇ ਵਿੱਚ ਖੜੇ ਆ ਤੇ ਤੁਹਾਨੂੰ ਹਾਲਾਤ ਦਿਖਾਣ ਆਏ ਆ ਇਸ ਘਰ ਦੇ ਹਾਲਾਤ।
ਸੋਸ਼ਲ ਮੀਡੀਆ ਤੇ ਤੇ ਬੜੀਆਂ ਫੋਟੋਆਂ ਪਾ ਕੇ ਜਿਹੜੇ ਸਮਾਜ ਸੇਵਕ ਬਣ ਰਹੇ ਆ, ਆਪਣੇ ਮੰਤਰੀ ਬਣ ਰਹੇ ਆ, ਐਮਐਲਏ ਬਣ ਰਹੇ, ਸੋਸ਼ਲ ਮੀਡੀਆ ਤੇ ਸ਼ੋਅ ਕਰ ਰਹੇ ਕਿ ਅਸੀਂ ਬਹੁਤ ਜ਼ਿਆਦਾ ਜਿਹੜਾ ਕੰਮ ਕਰ ਰਹੇ ਆ, ਪਰ ਗਰਾਊਂਡ ਜਿਹੜੀ ਰਿਪੋਰਟ ਤੁਹਾਨੂੰ ਦਿਖਾਉਣ ਜਾ ਰਿਹਾ ਕਿਸ ਤਰ੍ਹਾਂ ਦੇ ਹਾਲਾਤ ਆ ਘਰ ਦੇ, ਜਿਹੜਾ ਕੋਈ ਵੀ ਜਿਹੜਾ ਇਨਸਾਨ ਇੱਥੇ ਨਹੀਂ ਪਹੁੰਚਿਆ, ਨਾ ਐਮਐਲਏ ਨਾ ਮੰਤਰੀ। ਆਓ ਤੁਹਾਨੂੰ ਘਰ ਦੇ ਜਿਹੜੇ ਹਾਲਾਤ ਦਿਖਾਉਂਦੇ ਆ ਅੰਦਰ ਦੇ। ਆ ਜਿਹੜੇ ਹਾਲਾਤ ਤੁਸੀਂ ਦੇਖ ਸਕਦੇ ਹੋ ਜਲੰਧਰ ਦੇ ਵਿੱਚ ਭਾਰਗੋ ਕੈਂਪ ਦੇ ਵਿੱਚ ਅਸੀਂ ਪਹੁੰਚੇ ਆ। ਇਹ ਘਰ ਦੀਆਂ ਛੱਤਾਂ ਜਿਹੜੀਆਂ ਉਹ ਗਿਰਨ ਵਾਲੀਆਂ ਵਾ ਸਾਰੀਆਂ, ਕਿਸ ਤਰ੍ਹਾਂ ਜਿਹੜਾ ਪਾਣੀ ਚੋਂਦਾ ਵਾ ਇਸ- ਇੱਥੋਂ। ਤੇ ਕੋਈ ਵੀ ਜਿਹੜਾ Mahinder Bhagat ਜੀ ਦਾ ਇਹ ਏਰੀਆ ਵਾ ਤੇ Mahinder Bhagat ਜੀ ਇੱਥੇ ਨਹੀਂ ਪਹੁੰਚੇ। ਤੇ ਤੁਹਾਨੂੰ ਅੰਦਰ ਦੀਆਂ ਤਸਵੀਰਾਂ ਵੀ ਦਿਖਾਉਂਦੇ ਹਾਂ, ਪੂਰਾ ਚਿੱਕੜ ਜਿਹੜਾ ਅੰਦਰ ਹੋਇਆ ਵਾ। ਆ ਤੁਸੀਂ ਬਿਸਤਰੇ ਦੇਖ ਸਕਦੇ ਹੋ, ਇਹ ਬਿਸਤਰੇ ਪੂਰੇ ਪਾਣੀ ਦੇ ਨਾਲ ਇਸ ਟਾਈਮ ਜਿਹੜਾ ਭਿੱਜੇ ਹੋਏ ਆ। ਤੇ ਤੁਸੀਂ ਛੱਤਾਂ ਦੇਖ ਸਕਦੇ, ਕੋਈ ਵੀ ਜਿਹੜਾ ਇੱਥੇ ਸਮਾਜ ਸੇਵਕ ਹੋ ਗਿਆ, ਕੋਈ ਵੀ ਮੰਤਰੀ ਹੋ ਗਿਆ, ਕੋਈ ਵੀ ਐਮਐਲਏ ਹੋ ਗਿਆ, ਇੱਥੇ ਜਿਹੜਾ ਨਹੀਂ ਪਹੁੰਚਿਆ। ਤੇ ਆ ਤੁਹਾਨੂੰ ਦਿਖਾ ਸਕਦੇ ਇੱਥੇ ਆ ਜਿਹੜਾ ਤੁਹਾਨੂੰ ਦਿਖਾਉਂਦੇ ਆ ਕਿਸ ਤਰ੍ਹਾਂ ਜਿਹੜੀਆਂ ਉੱਪਰੋਂ ਜਿਹੜੀਆਂ ਇੱਟਾਂ ਵੀ ਜਿਹੜੀਆਂ ਛੱਤ ਤੋਂ ਜਿਹੜੀਆਂ ਥੱਲੇ ਗਿਰੀਆਂ ਹੋਈਆਂ ਵਾ, ਤੁਹਾਨੂੰ ਤਸਵੀਰਾਂ ਦਿਖਾਉਂਦੇ ਆ ਅਸੀਂ। ਆਹ ਦੇਖੋ, ਆ ਉੱਪਰ ਜਿਹੜਾ ਛੱਤ ਗਿਰ ਕੇ ਜਿਹੜਾ ਵਾ ਇੱਥੋਂ ਮੋਰਾ ਹੋ ਗਿਆ ਵਾ ਤੇ ਇੱਟਾਂ ਥੱਲੇ ਜਿਹੜੀਆਂ ਇੱਥੇ ਡਿੱਗੀਆਂ ਹੋਈਆਂ ਸਾਰੀਆਂ। ਤੇ ਮੈਂ ਕੈਮਰਾਮੈਨ ਨੂੰ ਕਹੂੰਗਾ ਦੁਬਾਰਾ ਜਿਹੜੀਆਂ ਇੱਟਾਂ ਸਾਰੀਆਂ ਦਿਖਾਈਆਂ ਜਾਣ, ਜਿਹੜੀ ਮਿੱਟੀ ਥੱਲੇ ਜਿਹੜੀ ਆਈ ਹੋਈ ਆ। ਇਹ ਭਾਰਗੋ ਕੈਂਪ ਦੀਆਂ ਤਸਵੀਰਾਂ ਵਾ, ਜਿਸ ਏਰੀਏ ਨੂੰ Mahinder Bhagat ਜੀ ਜਿੱਤੇ ਸੀਗੇ ਕਿ ਅਸੀਂ ਇਸ ਏਰੀਏ ਨੂੰ ਜਿਹੜਾ ਵਾ ਉਹ ਸਵਰਗ ਬਣਾਵਾਂਗੇ, ਤੇ ਸਵਰਗ ਦੇ ਹਾਲਾਤ ਦੇਖ ਲਓ ਤੁਸੀਂ ਕੀ ਸਵਰਗ ਦੇ ਹਾਲਾਤ ਜਿਹੜੇ ਬਣੇ ਹੋਏ ਆ। ਇੱਥੇ ਕੋਈ ਵੀ ਜਿਹੜਾ ਉਹ ਦੇਖ ਸਕਦੇ ਹੋ, ਉਹ ਕਲੋਜ਼ ਕਰਕੇ ਦਿਖਾਇਆ ਜਾਵੇ, ਦੇਖੋ ਕਿਸ ਤਰ੍ਹਾਂ ਇੱਕ ਬਾਲਾ ਥੱਲੇ ਡਿੱਗਣ ਵਾਲਾ ਵਾ। ਇਹ ਜਿਹੜਾ ਗਰੀਬ ਪਰਿਵਾਰ ਆ, ਗਰੀਬ ਪਰਿਵਾਰਾਂ ਦੇ ਨਾਲ ਜਿਹੜਾ ਇਸ ਟਾਈਮ ਕੋਈ ਨਹੀਂ ਖੜਾ ਹੁੰਦਾ। ਤੇ ਇਹ ਹਾਲਾਤ ਸਾਡੇ ਜਲੰਧਰ ਦੇ ਭਾਰਗੋ ਕੈਂਪ ਦੇ ਵਿੱਚ ਅਸੀਂ ਆਏ ਆ। ਸਾਨੂੰ ਕਾਲ ਕੀਤੀ ਗਈ ਸੀ ਕਿ ਸਾਡੇ ਹਾਲਾਤ ਦਿਖਾਏ ਜਾਣ। ਇੱਥੇ ਕੋਈ ਵੀ ਮੰਤਰੀ ਜਿਹੜਾ ਮੰਤਰੀ ਸ਼ੰਤਰੀ ਜਿਹੜਾ ਐਮਪੀ ਆ, ਕੋਈ ਐਮਐਲਏ ਜਿਹੜਾ ਇੱਥੇ ਨਹੀਂ ਪਹੁੰਚਿਆ। ਮਾਤਾ ਜੀ, ਕੀ ਕਹਿਣਾ ਚਾਹੁੰਦੇ ਹੋ, ਕੋਈ ਇੱਥੇ ਆਇਆ ਤੁਹਾਡੀ ਸਾਰ ਲੈਣ ਵਾਸਤੇ?
ਨਹੀਂ, ਨਹੀਂ ਆਏ।
ਕਿੰਨੇ ਦਿਨ ਹੋ ਗਏ ਤੁਸੀਂ ਦਰ ਦਰ ਭਟਕ ਰਹੇ ਹੋ ਇਸ ਕਰਕੇ?
ਕਿੰਨੇ ਦਿਨ ਹੋ ਗਿਆ, ਜਿੱਦਾਂ ਦੀ ਬਾਰਿਸ਼ ਹੋਈ ਉਦੋਂ ਦੀ ਆ।
ਤੇ ਉਹ ਉਸ ਦਿਨ ਦਾ ਹੀ ਤੁਹਾਡਾ ਮਕਾਨ ਡਿੱਗਿਆ ਹੈ ਇੱਥੇ?
ਹਾਂ, ਰਾਤ ਨੂੰ ਡਿੱਗ ਗਏ ਸੀ ਬਾਲਾ ਠੱਪ ਕਰਦੇ ਥੱਲੇ, ਬਾਲੇ ਬੂਲੇ ਸਾ ਟੈਲਾਂ ਟੂਲਾਂ ਡਿੱਗ ਗਈ ਸਾਰੀ, ਉਧਰੋਂ ਹੀ ਬਾਲਾ ਡਿੱਗ ਗਿਆ, ਟੈਲਾਂ ਡਿੱਗ ਗਈਆਂ ਥੱਲੇ।
ਅੱਛਾ ਜੀ। ਤੇ ਮਾਤਾ ਜੀ, ਸੋਸ਼ਲ ਮੀਡੀਆ ਤੇ ਤਾਂ ਬੜਾ ਕਹਿ ਰਹੇ ਸੀ ਕਿ ਲੋਕਾਂ ਦੀ ਹੈਲਪ ਕਰ ਰਹੇ ਅਸੀਂ, ਤੁਹਾਡੇ ਕੋਲ ਕੋਈ ਨਹੀਂ ਆਇਆ?
ਨਹੀਂ।
ਤੇ ਦੋਸਤੋ ਦੇਖ ਸਕਦੇ ਹੋ ਕਿਸ ਤਰ੍ਹਾਂ ਇਹਨਾਂ ਦਾ ਜਿਹੜਾ ਹਾਲਾਤ ਤੁਹਾਨੂੰ ਦਿਖਾਏ ਆ ਘਰ ਦੇ, ਗਰੀਬ ਪਰਿਵਾਰ ਆ। ਦੇਖੋ ਇਹ ਜਲੰਧਰ ਭਾਰਗੋ ਕੈਂਪ ਦੀਆਂ ਤਸਵੀਰਾਂ ਵਾ, ਤੁਹਾਨੂੰ ਦਿਖਾ ਰਹੇ ਆ, ਬਾਰ-ਬਾਰ ਤੁਹਾਨੂੰ ਦਿਖਾ ਰਹੇ ਆ। ਤੇ ਕੋਈ ਵੀ ਜਿਹੜਾ ਮੁਆਵਜ਼ਾ ਇਹਨਾਂ ਨੂੰ ਜਿਹੜਾ ਨਹੀਂ ਦਿੱਤਾ ਗਿਆ, ਕੋਈ ਵੀ ਜਿਹੜਾ ਸਰਕਾਰ ਦਾ ਜਿਹੜਾ ਮੁਲਾਜ਼ਮ ਜਾਂ ਕੋਈ ਵਰਕਰ ਜਿਹੜਾ ਇੱਥੇ ਨਹੀਂ ਪਹੁੰਚਿਆ। ਇਹ ਸਮਾਜ ਸੇਵਕ ਦਾ ਬੜੇ ਇੱਥੇ ਫਿਰ ਰਹੇ ਆ ਕਿ ਅਸੀਂ ਹੈਲਪ ਕਰ ਰਹੇ ਆ ਲੋਕਾਂ ਦੀ, ਪਰ ਜਿਹੜਾ ਕੋਈ ਵੀ ਇੱਥੇ ਪਹੁੰਚਿਆ ਨਹੀਂ ਆ।
ਤੇ ਮਾਤਾ ਜੀ, ਤੁਸੀਂ ਕਿਸੇ ਨੂੰ ਫੋਨ ਕੀਤਾ ਜਾਂ ਅਪਰੋਚ ਕੀਤੀ ਕਿਸੇ ਕੋਲ ਜਾ ਗਏ ਤੁਸੀਂ?
ਇੱਕ ਵਾਰੀ ਗਏ ਸੀ ਉਹਦੇ ਕੋਲ, ਕੋਨਾ ਕੋਲ ਗਏ ਸੀ ਇੱਕ ਦਿਨ।
ਅੱਛਾ ਜੀ।
ਉਹਦੇ ਗਏ, ਕਹਿੰਦੇ ਕੋਈ ਗੱਲ ਨਹੀਂ, ਉੱਥੇ ਚੱਲ ਜਾਓ, ਉਹ ਨੀਚੇ ਪੈ- ਸਮਾਨ ਸਮੂਨ ਰੱਖਦੇ ਪਏ ਨਾ ਉੱਥੇ, ਕਹਿੰਦੇ ਚਲੇ ਜਾਓ।
ਕਿੱਥੇ ਚੱਲ ਜਾਓ?
ਇਹ ਪੈਲਸ ਨਹੀਂ ਹੈਗੇ ਇੱਥੇ ਕੋਈ, ਉੱਥੇ ਕਹਿੰਦੇ ਜਾ, ਉੱਥੇ ਗਏ ਨਹੀਂ ਹੈਗੇ।
ਅੱਛਾ ਜੀ। ਨਹੀਂ, ਵੋਟਾਂ ਮੰਗਣ ਤਾਂ ਘਰ ਆਉਂਦੇ ਆ ਤੁਹਾਡੇ ਕੋਲ, ਤੁਹਾਨੂੰ ਕਹਿੰਦੇ ਉੱਥੇ ਚੱਲ ਜਾਓ। ਵੋਟਾਂ ਮੰਗਣ ਤਾਂ ਇੱਥੇ ਆਉਂਦੇ ਘਰ ਤੁਹਾਡੇ ਕੋਲ।
ਹਾਂ।
ਤੇ ਦੇਖ ਸਕਦੇ ਹੋ ਕਿਸ ਤਰ੍ਹਾਂ ਦੇ ਹਾਲਾਤ ਇਹ ਗਰੀਬ ਸਾਡੇ ਮਾਤਾ ਜੀ ਆ, ਕਿਸ ਤਰ੍ਹਾਂ ਦੇ ਹਾਲਾਤ ਜਲੰਧਰ ਭਾਰਗੋ ਕੈਂਪ ਦੀਆਂ ਤਸਵੀਰਾਂ ਦਿਖਾ ਰਹੇ ਆ। ਸਾਰਾ ਏਰੀਆ ਜਿਹੜਾ ਵੈਸਟ ਦੇ ਵਿੱਚ ਪੈਂਦਾ ਵਾ, ਤੇ ਕਿਸ ਤਰ੍ਹਾਂ ਇਹਨਾਂ ਦੀਆਂ ਬਾਲੇ ਵਾਲੀਆਂ ਛੱਤਾਂ ਡਿੱਗ ਚੁੱਕੀਆਂ ਵਾ। ਤੇ ਅਸੀਂ ਅਸੀਂ ਹਾਲਾਤ ਦਿਖਾਣ ਆਏ ਆ, ਸਾਡੇ ਚੈਨਲ ਦੇ ਉੱਤੇ ਹਾਲਾਤ ਦਿਖਾਏ ਜਾਂਦੇ ਆ। ਇਹ ਕੋਈ ਪੈਸੇ ਲੈ ਕੇ ਅਸੀਂ ਖਬਰਾਂ ਨਹੀਂ ਕਰਦੇ, ਅਸੀਂ ਹਾਲਾਤ ਦਿਖਾਣ ਆਉਂਦੇ ਆ ਕਿ ਕਿਸ ਤਰ੍ਹਾਂ ਦੇ ਹਾਲਾਤ ਆ। ਭਗਤ ਜੀ ਜਿਹੜੇ Mahinder Bhagat ਜੀ ਸਾਡੇ ਮੰਤਰੀ ਆ, ਜਿਹੜੇ ਐਮਐਲਏ ਆ ਇੱਥੇ ਦੇ, ਉਹਨਾਂ ਨੂੰ ਵੀ ਇਹੀ ਅਸੀਂ ਅਪੀਲ ਕਰਨਾ ਚਾਹੁੰਦੇ ਕਿ ਪਹੁੰਚੋ ਇੱਥੇ, ਆਹ ਚੀਜ਼ਾਂ ਆ ਕੇ ਦੇਖੋ ਤੁਸੀਂ। ਤੁਸੀਂ ਕੀ ਅਪੀਲ ਕਰਨਾ ਚਾਹੁੰਦੇ ਭਗਤ ਜੀ ਨੂੰ ਕਿ ਤੁਹਾਨੂੰ ਮੁਆਵਜ਼ਾ ਦਿੱਤਾ ਜਾਵੇ ਇਸ ਦਾ?
ਆਈ ਕਹਿੰਦੇ ਹਾਂਜੀ ਹਾਂ, ਆਈ ਫੈਕਟਰੀ 'ਚ ਲੱਗੀ ਹੋਈ ਆ।
ਕੀ ਕੰਮ ਕੀ ਕਰਦੇ ਤੁਸੀਂ? ਫੈਕਟਰੀ ਕਿੰਨੀ ਤਨਖਾਹ ਤੁਹਾਡੀ?
ਤਨਖਾਹ ਕੋਈ ਹਜ਼ਾਰ ਬਾਰਾਂ ਸੌ ਪੰਦਰਾਂ ਸੌ ਹੈਗੀ ਆ।
ਤੇ ਤੁਸੀਂ ਦੇਖ ਸਕਦੇ ਹੋ ਹਜ਼ਾਰ, ਬਾਰਾਂ ਸੌ, ਪੰਦਰਾਂ ਸੌ ਜਿਹੜੀ ਤਨਖਾਹ ਵਾ ਇਹਨਾਂ ਨੂੰ ਮਿਲਦੀ ਆ, ਤੇ ਕਿਸ ਤਰ੍ਹਾਂ ਗਰੀਬ ਪਰਿਵਾਰ ਜਿਹੜਾ ਵਾ ਉਹ।
ਸਾਡੇ ਘਰ 'ਚ ਕੋਈ ਕਮਾਉਣ ਵਾਲਾ ਨਹੀਂ ਹੈਗਾ ਨਾ, ਮੇਰੇ ਭਰਾ ਸਾਰੇ ਮਤਲਬ ਚਲੇ ਗਏ ਹੋਏ ਆ ਸਾਰੇ, ਡੈਥ ਹੋ ਗਈ।
ਜੀ।
ਬਸ ਬੱਚੇ ਛੋਟੇ ਛੋਟੇ ਤਿੰਨ ਬੱਚੇ ਆ ਤੇ ਬਸ।
ਤੇ ਤੁਹਾਡੇ ਹਸਬੰਡ ਦੀ ਡੈਥ ਹੋ ਗਈ ਸੀ?
ਨਹੀਂ, ਮੇਰੀ ਸ਼ਾਦੀ ਨਹੀਂ ਹੋਈ, ਮੈਂ ਆਪਣੇ ਭਾਈ ਕੋਲ ਰਹਿੰਦੀ ਹਾਂ।
ਅੱਛਾ, ਭਰਾ ਕੋਲ ਰਹਿੰਦੇ ਤੁਸੀਂ? ਭਰਾ ਤੁਹਾਡੇ ਕਿੱਥੇ ਆ?
ਹਾਂਜੀ, ਉਹ ਡੈਥ ਹੋ ਗਈ ਸਾਰਿਆਂ ਦੀ।
ਤੇ ਤੁਸੀਂ ਇਕੱਲੇ ਹੀ ਆ ਹੁਣ?
ਹਾਂਜੀ, ਬੱਚੇ ਆ ਨਾਲ ਸਾਡੇ।
ਤੇ ਤੁਸੀਂ ਦੇਖ ਸਕਦੇ ਹੋ ਕਿਸ ਤਰ੍ਹਾਂ ਇਹ ਇਕੱਲੇ ਹੀ ਸਾਰਾ ਜਿਹੜਾ ਖਰਚਾ ਕਰਦੇ ਆ, ਬੱਚਿਆਂ ਦਾ ਵੀ ਖਰਚਾ ਕਰ ਰਹੇ ਆ। ਤੇ ਤੁਸੀਂ ਦੇਖ ਸਕਦੇ ਹੋ, ਬੇਟਾ ਇੱਧਰ ਆਓ,
ਦੋ ਬੱਚੇ ਆ ਨਾਲ। ਇੱਧਰ ਆ, ਵੱਡੇ ਨੂੰ ਬੁਲਾ ਨਾਲ,
ਇੱਧਰ ਆਓ ਬੇਟਾ, ਇੱਧਰ ਆਓ।
ਇੱਧਰ ਆ।
ਤੇ ਕੋਈ ਵੀ ਜਿਹੜਾ ਸਮਾਜ ਸੇਵਕ ਜਿਹੜਾ ਇੱਥੇ ਨਹੀਂ ਪਹੁੰਚਿਆ। ਹੈਰਾਨਗੀ ਵਾਲਾ ਸਾਡੀ ਸਰਕਾਰਾਂ ਦੇ ਉੱਤੇ ਕਿਸ ਤਰ੍ਹਾਂ ਦੇ ਹਾਲਾਤ ਜਿਹੜੇ ਇੱਥੇ ਜਲੰਧਰ ਦੇ ਵਿੱਚ ਬਣੇ ਹੋਏ ਆ। ਤੇ ਸਾਡੇ Mahinder Bhagat ਜੀ ਜਿਹੜਾ ਕਹਿੰਦੇ ਆ ਅਸੀਂ ਬਹੁਤ ਜ਼ਿਆਦਾ ਹੈਲਪ ਕਰ ਰਹੇ ਹਾਂ ਲੋਕਾਂ ਦੀ, ਸੋਸ਼ਲ ਮੀਡੀਆ ਤੇ ਫੋਟੋਆਂ ਖਿਚਵਾ ਕੇ ਜਿਹੜੀਆਂ ਪਾ ਰਹੇ ਆ। ਤੇ ਕਿੰਨੇ ਕਿੰਨੇ ਸਾਲ ਦੇ ਮਾਤਾ ਜੀ ਇਹ ਬੱਚੇ?
ਇੱਕ ਗਿਆਰ੍ਹਵਾਂ ਸਾਲ, ਇੱਕ ਨੌ ਸਾਲ, ਇੱਕ ਤੇ ਪੰਦਰਾਂ ਸਾਲ ਲੱਗਾ।
ਤੇ ਦੋਸਤੋ, ਅਸੀਂ ਵੀ ਜਿਹੜੀ ਇਹੀ ਅਪੀਲ ਕਰਨਾ ਚਾਹੁੰਦੇ ਆ, ਜਿਹੜੇ ਲੀਡਰ ਆ ਵੋਟਾਂ ਮੰਗਣ ਆਉਂਦੇ ਆ ਕਿ ਸਾਨੂੰ ਵੋਟ ਦਿਓ, ਅਸੀਂ ਤੁਹਾਡੇ ਲਈ ਆਹ ਕਰਾਂਗੇ, ਤੁਹਾਡੇ ਲਈ ਖੜੇ ਆ, ਤੁਹਾਡੇ ਸਮਾਜ ਵਾਸਤੇ ਖੜੇ ਆ, ਕਿ ਤੁਸੀਂ ਇਹ ਘਰਾਂ ਦੇ ਵਿੱਚ ਆ ਕੇ ਦੇਖੋ ਕਿਸ ਤਰ੍ਹਾਂ ਦੇ ਹਾਲਾਤ ਜਿਹੜੇ ਜਲੰਧਰ ਦੇ ਵਿੱਚ ਬਣੇ ਹੋਏ ਆ। ਇਹ ਸੋਸ਼ਲ ਮੀਡੀਆ ਤੇ ਦਾਅਵੇ ਨਾ ਕਰੋ ਤੁਸੀਂ। ਇਹ ਮਾਤਾ ਜੀ ਦਾ ਹਾਲਾਤ ਦੇਖ ਲਓ ਤੁਸੀਂ ਕੀ ਆ, ਇਹ ਬੱਚਿਆਂ ਨੂੰ ਪਾਲਦੇ ਆ, ਇਕੱਲੇ ਫੈਕਟਰੀ ਦੇ ਵਿੱਚ ਕੰਮ ਕਰਦੇ ਆ। ਤੇ ਮੈਂ ਇਹੀ ਅਪੀਲ ਕਰਨਾ ਚਾਹੁੰਦਾ Mahinder Bhagat ਜੀ ਨੂੰ ਵੀ, ਜਿੰਨੇ ਵੀ ਸਮਾਜ ਸੇਵਕ ਆ ਉਹਨਾਂ ਨੂੰ ਕਿ ਆ ਕੇ ਇੱਥੇ ਗਰਾਊਂਡ ਰਿਪੋਰਟ ਜਿਹੜੀ ਗਰਾਊਂਡ ਲੈਵਲ ਦਾ ਜਿਹੜੇ ਦੇਖੋ ਆ ਕੇ ਇੱਥੇ। ਮੁਹੱਲਾ ਨਿਵਾਸੀ ਜਿਹੜੇ ਇੱਥੇ ਇਕੱਠੇ ਉਹਨਾਂ ਨਾਲ ਗੱਲਬਾਤ ਕਰਦੇ ਆ ਕਿ ਕਿੰਨਾ ਕੁ ਜਿਹੜਾ ਇੱਥੇ ਵੋਟਾਂ ਮੰਗਣ ਆਉਂਦੇ ਜਿਹੜੇ ਲੀਡਰ, ਕਿੰਨਾ ਕੁ ਜਿਹੜਾ ਇੱਥੇ ਹੈਲਪ ਕਰਨ ਆਉਂਦੇ ਲੋਕਾਂ ਦੀ। ਤੇ ਹਾਂਜੀ ਭਾਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ।
ਭਾਜੀ, ਹਾਲਾਤ ਇੰਨੇ ਮਾੜੇ ਹੋਏ ਪਏ ਆ ਇੱਥੇ, ਜੇ ਵੋਟਾਂ ਮੰਗਣ ਆ ਜਾਂਦੇ ਲੀਡਰ ਇੱਥੇ ਕਿਉਂ ਨਹੀਂ ਆ ਕੇ ਦੇਖ ਰਹੇ? ਮਾਤਾ ਜੀ ਬਿਲਕ ਰਹੇ ਆ ਇੱਥੇ।
ਨਹੀਂ, ਉੱਦਾਂ ਜੀ ਕੌਂਸਲਰ ਸਾਹਿਬ ਦੇਖ ਗਏ ਨੇ ਤੇ ਉਹ ਬਣਦੀ ਜੋ ਵੀ ਹੋਣਗੇ ਹੈਲਪ ਉਹ ਕਰਨਗੇ ਬਾਅਦ ਚ।
ਅੱਛਾ ਜੀ। ਅੱਛਾ ਜੀ।
ਉੱਦਾਂ ਦੇਖ ਕੇ ਗਏ ਨੇ ਜਾਇਜ਼ਾ, ਉਹ ਲੈ ਕੇ ਗਏ ਨੇ ਸਾਰਾ ਜਾਇਜ਼ਾ।
ਅੱਛਾ ਜੀ।
ਬਾਕੀ ਮਹੱਲਾ ਨਿਵਾਸੀ ਨਾਲ ਖੜਾ ਭੈਣ ਦੇ, ਕੋਈ ਏਦਾਂ ਦੀ ਗੱਲ ਨਹੀਂ। ਬਾਕੀ ਇਹ ਆ ਕਿ ਜਿੱਥੇ ਤੱਕ ਮਹੱਲਾ ਨਿਵਾਸੀ ਕਰ ਸਕਦੇ ਨੇ, ਉੱਥੇ ਤੱਕ ਕਰਦੇ ਪਏ ਆ। ਬਾਕੀ ਇਹ ਆ ਸਰਕਾਰਾਂ ਨੂੰ ਨਾਲ ਹੋ ਕੇ ਇਹਨਾਂ ਦਾ ਸਾਥ ਦੇਣਾ ਚਾਹੀਦਾ।
ਮਾਤਾ ਜੀ, ਤੁਸੀਂ ਕੌਂਸਲਰ ਸਾਹਿਬ ਕੋ ਗਏ ਸੀ?
ਹੁਣ ਨਿਕਲ ਗਈ ਬਸ।
ਹਾਂਜੀ ਹਾਂਜੀ ਕੌਂਸਲਰ।
ਕੌਂਸਲਰ ਸਾਹਿਬ ਤੁਹਾਨੂੰ ਕੀ ਕਹਿੰਦੇ, ਉੱਥੇ ਚੱਲ ਜਾਓ ਪੈਲਸ 'ਚ?
ਹਾਂ, ਕੀ ਨਾਂ ਉਹਦਾ ਨਾਂ ਲੈਂਦੇ ਆ ਤੇ ਜਾਂਦੇ ਪਏ ਸਾਰੇ ਹੀ।
ਅੱਛਾ ਜੀ।
ਉੱਥੇ ਜਾਓ। ਮੈਂ
ਤੇ ਕੌਂਸਲਰ ਸਾਹਿਬ ਕਹਿੰਦੇ ਤੁਸੀਂ ਪੈਲਸ ਦੇ ਵਿੱਚ ਚੱਲ ਜਾਓ, ਉੱਥੇ ਭਗਤ ਜੀ ਮਿਲੂਗੇ। ਹਾਂਜੀ ਭਾਜੀ, ਕੀ ਕਹਿਣਾ ਚਾਹੁੰਦੇ? ਕਹਿੰਦੇ ਕਹਿੰਦੇ ਸਾਨੂੰ ਪੈਲਸ ਦੇ ਵਿੱਚ ਭੇਜ ਰਹੇ ਸੀਗੇ ਉਹ।
ਕੀ ਪੈਲਸ ਜਿਹੜਾ
ਨਹੀਂ, ਫਿਲਹਾਲ ਇੰਨਾ ਨਹੀਂ ਮੈਨੂੰ ਪਤਾ ਭਾਜੀ, ਮੈਂ ਵੀ ਹੁਣੇ ਆਇਆ ਆਪਣੀ ਜੌਬ ਤੋਂ।
ਹਾਂਜੀ।
ਨਾ ਦਫ਼ਤਰ ਚੋਂ, ਦਫ਼ਤਰ ਚ ਗਈ ਆ।
ਤੇ ਬਾਕੀ ਬਾਕੀ ਇਹ ਆ ਕਿ ਉਹਨਾਂ ਨੂੰ ਨਾਲ ਖੜਨਾ ਚਾਹੀਦਾ ਆ ਕੇ ਉਹ ਵੀ ਬਣਦੀ ਸਾਲ।
ਭਾਜੀ, ਕੀ ਕਹਿਣਾ ਚਾਹੁੰਦੇ ਹੋ, ਇਸ ਤਰ੍ਹਾਂ ਦੇ ਹਾਲਾਤ ਜਿਹੜੇ ਬਣੇ ਹੋਏ ਆ, ਇਹਨਾਂ ਦੀ ਛੱਤ ਡਿੱਗੀ ਅੰਦਰੋਂ ਸਾਰੀ, ਤੁਹਾਨੂੰ ਨੀ ਲੱਗਦਾ ਕਿ ਇਸ ਪਰਿਵਾਰ ਦੀ ਹੈਲਪ ਕਰਨੀ ਚਾਹੀਦੀ ਭਗਤ ਜੀ ਨੂੰ?
ਬਿਲਕੁਲ ਜੀ, ਪ੍ਰਸ਼ਾਸਨ ਨੂੰ ਜਿੰਨਾ ਹੋ ਸਕਦਾ ਇਹਨਾਂ ਦੀ ਮਦਦ ਕਰਨੀ ਚਾਹੀਦੀ ਹੈ, ਕਿਉਂਕਿ ਕੁਦਰਤੀ ਜਿਹੜੇ ਕਹਿਰ ਘਟਾਇਆ ਹੋਇਆ ਉਹਨਾਂ ਦੇ ਉੱਤੇ, ਸਰਕਾਰ ਨੂੰ ਜਿੰਨਾ ਹੋਇਆ ਇਹਨਾਂ ਨਾਲ ਖੜਾ ਕਰਨਾ ਚਾਹੀਦਾ।
ਜੀ, ਤੇ ਭਗਤ ਜੀ ਨੂੰ ਤੁਸੀਂ ਵੋਟ ਪਾਈ ਸੀ?
ਹਾਂਜੀ ਸਰ।
ਤੇ ਭਗਤ ਜੀ ਇੱਥੇ ਆ ਕੇ ਕਿਉਂ ਨਹੀਂ ਦੇਖ ਰਹੇ? ਇੰਨੇ ਇੰਨੇ ਦਿਨ ਹੋ ਗਏ ਆ।
ਉਹਨਾਂ ਸਰ ਕੌਂਸਲਰ ਭੇਜੇ ਸੀ ਆਪਣੇ ਸੁਦੇਸ਼ ਕੋਨਾ ਜੀ।
ਅੱਛਾ ਜੀ। ਨਹੀਂ ਚਲੋ, ਜਦੋਂ ਆਪਾਂ ਵੋਟਾਂ ਮੰਗਣ ਆਉਂਦੇ ਕਿ ਕੌਂਸਲਰ ਨੂੰ ਭੇਜਦੇ ਸਾਡੇ ਕੋਲ ਪਹਿਲਾਂ, ਜਾਂ ਘਰਾਂ 'ਚ ਵੋਟਾਂ ਆਪ ਮੰਗਣ ਆਉਂਦੇ ਆ?
ਇਹ ਤਾਂ
ਨਹੀਂ, ਉਹ ਤੇ ਹੈ।
ਮੈਨੂੰ ਇਹ ਦੱਸੋ ਭਾਜੀ।
ਸਭ ਦਾ।
ਹਾਂਜੀ ਹਾਂਜੀ।
ਹੁਣ ਜਦੋਂ ਵੋਟਾਂ ਮੰਗਣ ਆਉਂਦੇ ਭਾਜੀ ਸਾਡੇ ਕੋਲ ਉਹ, ਤੇ ਉਹ ਖੁਦ ਆਉਂਦੇ ਨਾ ਇੱਥੇ, ਸਰ ਵੋਟ ਦੇ ਦਿਓ ਸਾਨੂੰ, ਤੇ ਸਾਡੇ ਕਿਉਂ ਨਹੀਂ ਆ ਕੇ ਦੇਖਦੇ ਵੀ ਇੱਥੇ ਉਹ?
ਹਾਂਜੀ ਹਾਂਜੀ, ਬਿਲਕੁਲ ਜੀ। ਨਹੀਂ, ਉਹ ਤੇ ਆਉਣਾ ਚਾਹੀਦਾ ਜੀ। ਹਾਂ, ਬਿਲਕੁਲ ਜੀ।
ਆਣਾ ਚਾਹੀਦਾ ਨਾ। ਹਾਂਜੀ ਸਰ, ਕੀ ਕਹਿਣਾ ਚਾਹੁੰਦੇ ਹੋ? ਇਸੇ ਇਸੇ ਇਹੀ ਸਵਾਲ ਲਾਉਂਗਾ ਤੁਹਾਡੇ ਕੋਲ ਮੈਂ।
ਹਾਂਜੀ ਸਰ। ਹਾਂਜੀ, ਠੀਕ ਹੈ ਜੀ।
ਕੀ ਕਹਿਣਾ ਚਾਹੁੰਦੇ ਹੋ ਇਸ ਤਰ੍ਹਾਂ ਦੇ ਹਾਲਾਤ?
ਹੁਣ ਠੀਕ ਹੈ, ਹਾਂਜੀ।
ਮੈਂ ਵੀ ਦੇਖਿਆ ਜੀ, ਅਸੀਂ ਵੀ ਉੱਥੇ ਹੁੰਦੇ, ਛੱਤ ਅੰਦਰ ਡਿੱਗ ਸਕਦੀ ਸੀ।
ਹਾਂਜੀ ਹਾਂਜੀ, ਠੀਕ, ਛੱਤ ਡਿੱਗੀ ਹੋਈ ਉਹਨਾਂ ਦੀ ਕਿ ਲੇਕਿਨ ਜੇ ਉਹ ਵੋਟਾਂ ਲੈਣ ਆਉਂਦੇ ਨੇ ਤਾਂ ਉਹਨਾਂ ਨੂੰ ਹੁਣ ਦੇ ਟਾਈਮ 'ਚ ਉਹਨਾਂ ਨੂੰ ਆਉਣਾ ਚਾਹੀਦਾ ਹੈ।
ਹਾਂਜੀ ਜੀ।
ਮੁਸੀਬਤ ਦੇ ਟਾਈਮ 'ਚ ਉਹਨਾਂ ਨੂੰ ਆਉਣਾ ਚਾਹੀਦਾ, ਆਣ ਕੇ ਨਾਲ ਪਬਲਿਕ ਦਾ ਸਾਥ ਦੇਣਾ ਚਾਹੀਦਾ ਹੈ।
ਤੇ ਮੈਂ ਤੇ ਮੈਂ ਇਹੀ ਕਹਿਣਾ ਚਾਹੁੰਦਾ ਵਾਂ ਕਿ ਕੰਮ ਇਸ ਤਰ੍ਹਾਂ ਦੇ ਕਰੋ ਕਿ ਤੁਹਾਨੂੰ ਦਿਖਾਣਾ ਨਾ ਪਵੇ ਕਿ ਅਸੀਂ ਕੰਮ ਕੀਤਾ, ਕਿ ਲੋਕਾਂ ਨੂੰ ਆਪ ਦਿਖੇ ਕਿ ਅਸੀਂ ਕੰਮ ਕੀਤਾ।
ਹਾਂਜੀ,
ਸੋਸ਼ਲ ਮੀਡੀਆ ਤੇ ਸਾਨੂੰ ਦਿਖਾਣਾ ਨਾ ਪਵੇ ਕਿ ਅਸੀਂ ਕੰਮ ਕੀਤਾ ਵਾ। ਸਹੀ ਕਹਿ ਰਿਹਾ ਜੀ ਮੈਂ?
ਬਿਲਕੁਲ ਬਿਲਕੁਲ ਸਹੀ ਕਹਿ ਰਹੇ ਹੋ ਜੀ, ਬਿਲਕੁਲ ਠੀਕ ਕਹਿ ਰਹੇ ਹੋ।
ਨਾਲੇ ਨੈਕਸਟ ਟਾਈਮ ਤੋਂ ਵੋਟ ਨਹੀਂ ਮੰਗਣੀ ਪਊਗੀ ਜੀ, ਵੋਟ ਆਪਣੇ ਆਪ ਪਊਗੀ ਜੀ ਜੇ ਕੰਮ ਕਰਾਂਗੇ ਤਾਂ।
ਜੀ।
ਜੇ ਕੰਮ ਕਰਨਗੇ ਤੇ ਵੋਟ ਪਏਗੀ।
ਹਾਂ,
ਕੰਮ ਕੀਤੇ ਹੋਣਗੇ ਤਾਂ ਫੇਰ ਹੀ ਵੋਟ।
ਹਾਂਜੀ, ਕੰਮ ਕਰਨਗੇ ਤੇ ਵੋਟ ਪਏਗੀ ਉਹਨਾਂ ਨੂੰ।
ਹੁਣ ਇਹ ਤੁਹਾਨੂੰ ਪਤਾ ਜਨਤਾ ਵਾ, ਜਨਤਾ ਕੁਝ ਵੀ ਕਰ ਸਕਦੀ ਹੈ, ਤੁਹਾਨੂੰ ਵੀ ਪਤਾ।
ਬਿਲਕੁਲ, ਹਾਂਜੀ, ਬਿਲਕੁਲ ਬਿਲਕੁਲ ਜੀ।
ਤੇ ਹੁਣ ਦੇਖੋ ਕਿਸ ਤਰ੍ਹਾਂ ਦੇ ਹਾਲਾਤ ਆ, ਕਿ ਤੁਹਾਨੂੰ ਲੱਗਦਾ ਨਹੀਂ ਕਿ ਤੁਹਾਨੂੰ ਮਹੱਲੇ ਵਾਲਿਆਂ ਨੂੰ ਇਕੱਠਾ ਹੋ ਕੇ ਉਹਨਾਂ ਦੇ ਕੋਲ ਜਾਣਾ ਚਾਹੀਦਾ ਵਾ?
ਹਾਂਜੀ ਹਾਂਜੀ, ਜ਼ਰੂਰ।
ਕੀ ਅਪੀਲ ਕਰਨਾ ਚਾਹੁੰਦੇ ਹੋ ਤੁਸੀਂ ਭਗਤ ਜੀ ਨੂੰ?
ਕਿਹਾ ਵੀ ਉਹਨਾਂ ਨੂੰ ਜੀ।
ਅਪੀਲ ਇਹੀ ਕਰਨਾ ਚਾਹਾਂਗੇ ਉਹਨਾਂ ਦੀ ਜਲਦ ਤੋਂ ਜਲਦ ਮਦਦ ਕੀਤੀ ਜਾਵੇ, ਜੋ ਵੀ ਵਿਚਾਰਾ ਨੁਕਸਾਨ ਹੋਇਆ ਉਹਨੂੰ ਪੂਰਾ ਕਰਨ, ਕਿਉਂਕਿ ਉਹਨਾਂ ਦੇ ਕਮਾਉਣ ਵਾਲਾ ਕੋਈ ਵੀ ਨਹੀਂ ਤੇ ਕਾਫੀ ਨੁਕਸਾਨ ਉਹਨਾਂ ਨੂੰ ਹੋ ਚੁੱਕਾ ਹੈ। ਆਪਾਂ ਰਿਲੇਟਿਵ ਉਹਨਾਂ ਦੇ ਨਾਲ, ਜਿੰਨੀ ਮਦਦ ਹੁੰਦੀ ਵੀ ਆਪਾਂ ਆਪ- ਆਪਣੇ ਵੱਲੋਂ ਕਰਦੇ ਪਏ ਹਾਂ, ਪਰ ਜੋ ਪ੍ਰਸ਼ਾਸਨ ਨੇ ਕਰ ਦੇਣੀ, ਪ੍ਰਸ਼ਾਸਨ ਨੇ ਹੀ ਕਰਨੀ ਇਹਨਾਂ ਦੀ। ਤੇ ਆਪਾਂ ਇਹੀ ਅਪੀਲ ਕਰਾਂਗੇ ਸਰਕਾਰ ਅੱਗੇ ਕਿ ਜਲਦ ਤੋਂ ਜਲਦ ਉਹਨਾਂ ਦਾ ਸਮਾਧਾਨ ਕਰਨ ਕੋਈ।
ਤੇ ਮੈਂ ਦੋਸਤੋ ਇਹੀ ਅਪੀਲ ਕਰਨਾ ਚਾਹੁੰਦਾ, ਸਾਡੇ ਜਿਹੜੇ ਅਹ, Mahinder Bhagat ਜੀ ਆ, ਵੈਸਟ ਏਰੀਏ ਦੇ ਵਿੱਚ ਜਿਹੜਾ ਉਹਨਾਂ ਨੇ ਸਵਰਗ ਬਣਾਉਣ ਦਾ ਇੱਕ ਵਾਅਦਾ ਕੀਤਾ ਸੀਗਾ ਕਿ ਅਸੀਂ ਵੈਸਟ ਏਰੀਏ ਨੂੰ ਸਵਰਗ ਬਣਾਵਾਂਗੇ, ਉਸੇ ਨੂੰ ਲੈ ਕੇ ਜਿਹੜਾ ਲੋਕਾਂ ਨੇ ਇਹਨਾਂ ਨੂੰ ਚੁਣਿਆ ਸੀਗਾ। ਤੇ ਹੁਣ ਤੁਹਾਨੂੰ ਸਵਰਗ ਹੀ ਦਿਖਾਤਾ ਵਾ ਕਿ ਕਿਹੜਾ ਸਵਰਗ ਜਿਹੜਾ Mahinder Bhagat ਜੀ ਨੇ ਬਣਾਇਆ ਵਾ, aam admi party ਨੇ ਬਣਾਇਆ ਵਾ। ਤੇ ਕੈਮਰਾਮੈਨ ਮਿੰਕੂ ਅਟਵਾਲ ਦੇ ਨਾਲ ਸਨੀ ਸੋਤਾ ਦੀ ਖਾਸ ਰਿਪੋਰਟ।